Hare Krishna, Hare Krishna, Krishna Krishna, Hare Hare. Hare Rama, Hare Rama, Rama Rama, Hare Hare. Hare Krishna, Hare Krishna, Krishna Krishna, Hare Hare. Hare Rama, Hare Rama. ਰਾਮ ਰਾਮ ਹਰ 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 ਕ੍ਰਿਸ਼ਨ ਹਰ ਕ੍ਰਿਸ਼ਨ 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 ਹਰ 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 ਰਾਮ ਹਰ ਰਾਮ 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 ਹਰ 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 ਕ੍ਰਿਸ਼ਨ ਹਰ ਕ੍ਰਿਸ਼ਨ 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 ਹਰ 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 ਰਾਮ ਹਰ ਰਾਮ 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 ਹਰ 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 ਕ੍ਰਿਸ਼ਨ ਹਰ ਕ੍ਰਿਸ਼ਨ ਨਾ ਕੋ ਸੁਨਾ ਹਾਰੇ ਹਰੇ ਹਰੇ ਰਾਮ ਹਰੇ ਰਾਮ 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 ਹਰ ਹਰੇ ਹਰੇ ਕ੍ਰਿਸ਼ਨ ਹਾਰੇ ਕ੍ਰਿਸ਼ਨ ਕ੍ਰਿਸ਼ਨ ਸੁਨਾ ਹਾਰੇ ਹਰੇ ਹਰੇ ਰਾਮ ਹਰੇ ਰਾਮ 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 ਹਰ ਹਰੇ ਹਰੇ ਕ੍ਰਿਸ਼ਨ ਹਾਰੇ ਕ੍ਰਿਸ਼ਨ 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 ਹਾਰੇ ਹਰੇ ਹਰੇ ਰਾਮ ਹਰੇ ਰਾਮ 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 ਹਰੇ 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 ਕ੍ਰਿਸ਼ਨ ਹਾਰੇ ਕ੍ਰਿਸ਼ਨ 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 ਹਰੇ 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 ਰਾਮ ਹਰੇ ਰਾਮ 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 ਹਰੇ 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 ਕ੍ਰਿਸ਼ਨ ਹਾਰੇ ਕ੍ਰਿਸ਼ਨ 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 ਹਾਰੇ ਹਾਰੇ Hare Ram Hare Ram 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 Hare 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 Krishna Hare Krishna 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 Hare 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 Ram Hare Ram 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 Hare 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 Krishna Hare Krishna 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 Hare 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 Ram Hare Ram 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 Hare Hare Ramo, Hare Ramo, Ramo Ramo, Hare Hare. Hare Krishna, Hare Krishna. Krishna Krishna, Hare Hare. Hare Ramo, Hare Ramo, Ramo Ramo, Hare Hare. Hare Krishna, Hare Krishna, Krishna Krishna, Hare Hare. Hare Ramo, Hare Ramo. ਹਾਰੇ ਕ੍ਰਿਸ਼ਨ ਹਾਰੇ ਕ੍ਰਿਸ਼ਨੋ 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 ਹਰੇ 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 ਰਾਮ ਹਰਿ ਨਾਮ ਰਾਮ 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 ਹਰਿ ਹਰੇ ਹਾਰੇ ਕ੍ਰਿਸ਼ਨ ਹਾਰੇ ਕ੍ਰਿਸ਼ਨੋ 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 ਹਰੇ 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 ਰਾਮ ਹਰੇ ਰਾਮ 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 ਹਰਿ ਹਰੇ ਹਾਰੇ ਕ੍ਰਿਸ਼ਨ ਹਾਰੇ ਕ੍ਰਿਸ਼ਨੋ

ਹਰ ਰਾਮ ਹਰ ਰਾਮ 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 ਹਰ ਹਰੇ ਆਜੇ ਕ੍ਰਿਸ਼ਨ ਆਜੇ ਕ੍ਰਿਸ਼ਨ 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 ਹਾਰੇ ਹਰੇ ਹਰ ਰਾਮ ਹਰ ਰਾਮ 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 ਹਰ ਹਰੇ ਆਜੇ ਕ੍ਰਿਸ਼ਨ ਆਜੇ ਕ੍ਰਿਸ਼ਨ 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 ਹਾਰੇ ਹਰੇ ਹਰ ਰਾਮ ਹਰ ਰਾਮ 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 ਹਰ ਹਰੇ ਆਜੇ ਕ੍ਰਿਸ਼ਨ ਆਜੇ ਕ੍ਰਿਸ਼ਨ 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 ਹਾਰੇ ਹਰੇ ਹਰ ਰਾਮ ਹਰ ਰਾਮ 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 ਹਰ ਹਰੇ ਆਜੇ ਕ੍ਰਿਸ਼ਨ ਆਜੇ ਕ੍ਰਿਸ਼ਨ ਕ੍ਰਿਸ਼ਨ ਹਾਰੇ ਹਾਰੇ ਹਰੇ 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 ਰਾਮ ਹਰੇ ਰਾਮ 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 ਹਰੇ ਹਰੇ ਮਾ ਕ੍ਰਿਸ਼ਨ ਹਾਰੇ ਕ੍ਰਿਸ਼ੋ ਕ੍ਰਿਸ਼ਨ ਹਾਰੇ ਹਾਰੇ ਹਰੇ ਹਰੇ ਹਰ ਰਾਮ ਹਰ ਰਾਮ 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 ਹਰ ਹਰੇ ਅਜੇ ਕ੍ਰਿਸ਼ਨ ਹਾਰੇ ਕ੍ਰਿਸ਼ੋ ਸੁਨਾ ਕ੍ਰਿਸ਼ਨ ਹਾਰੇ ਹਾਰੇ हरे राम हरे राम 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 हरे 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 कृष्ण हरे कृष्ण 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 हरे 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 राम हरे राम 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 हरे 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 कृष्ण हरे कृष्ण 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 हरे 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 राम हरे राम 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 हरे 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 कृष्ण हरे कृष्ण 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 हरे हरे ਹਰ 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 ਰਾਮ ਹਰ ਰਾਮ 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 ਹਰ ਹਰ ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨ ਸੰਭਾਲ ਕ੍ਰਿਸ਼ਨ ਹਰੇ ਹਰੇ ਨਮਹ ਹਰਿ ਰਾਮ ਨਮਹ ਨਮਹ ਹਰ ਹਰੇ ਅਦਿਸ਼ੂ ਹੇ ਸੁਖ ਸੁਖਾਣੇ